ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਚਾਰ ਵੜਾ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਹੋਈਆਂ, ਦੋ ਗੱਭਣਾਂ, ਤਿੰਨ ਦਿਖਾਵਾਂਗੇ ਟੌਪ ਕਲਾਸ ਜਰਸੀ। ਇੱਕ ਤਾਂ ਐਂਡ ਤੇ ਜਮਾ ਨਗੀਨਾ ਸੂਆ ਖੜਾ, ਨਾੜਾਂ ਨਾਲ ਗੁੰਦੀ ਪਿਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾ ਬਾਈ ਭਾਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ।
ਕੰਟੈਕਟ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਦੂਜਾ ਨੰਬਰ ਹੈ ਉਨਾਸੀ ਸੱਤ ਪੈਂਤੀ ਪੰਜਾਹ ਅੱਠ ਸੌ ਛਿਆਲੀ, ਵੱਡੇ ਭਰਾ ਨੰਬਰ ਹੈ ਜੀ।
ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ। ਚਾਰ ਵੜਾ, ਤਿੰਨ ਜਰਸੀ ਦਿਖਾਵਾਂਗੇ ਤੇ ਇੱਕ ਆਪਣੀ ਕ੍ਰਾਸ ਚ ਆ ਗਈ ਹਨਾ।
ਬੜਾ ਬਈ ਦਸ ਹੀ ਆ, ਮੰਨ ਕੇ ਛੇ ਬੜਾ ਦੂਸਰੇ ਪਹਿਲਾਂ ਕਰਤੀਆਂ, ਦਸ ਗਾਵਾਂ ਦੀ ਵੀਡੀਓ ਬਣਾਉਣੀ ਪਹਿਲਾਂ।
ਠੀਕ ਹੈ, ਠੀਕ ਹੈ। ਹਰ ਵਕਤ ਗਾਵਾਂ ਅਵੇਲੇਬਲ ਹੁੰਦੀਆਂ।
ਹਾਂ, ਗਾਵਾਂ ਆਪਣੇ ਖੜੀਆਂ ਨਹੀਂ ਅੰਦਰ ਵੀ, ਪਰ ਵਿਕਰੀ ਕਰਦੇ ਭੇਜਣੀਆਂ ਉਹ
ਠੀਕ ਹੈ। ਜਿਹੜੀ ਆਪਾਂ ਇਹ ਜਰਸੀ ਦੇਖੀ ਆ ਨਾ, ਲੇਵਾ ਫੋਰਨ ਗਾਵਾਂ ਵਾਲਾ ਲਈ ਫਿਰਦੀ ਆ ਜਮਾਂ।
ਬਈ। ਐ ਮੰਨ ਕੇ ਜਾ ਤੜਕੇ ਹੀ ਸੱਤ ਅੱਠ ਕਿਲੋ ਬੋਲੀ ਚੋਈ ਵੀ ਹੈਗੀ ਤੇ ਇਰਾਦਾ ਆਪਣਾ ਹੈ ਨਹੀਂ ਸੀ ਬਣਾਉਣ ਦਾ ਇਹਦਾ।
ਜੇਰ ਜੂ ਰੋਕਿਆ
ਐ ਬਈ ਵੀਡੀਓ ਬਣੀ ਵੀ ਆਪਣੇ ਕੋਲ ਸਾਰੀ।
ਬੱਚਾ ਇਹਨੇ ਕੀ ਦੇਤਾ?
ਬੱਸਾ ਬਈ ਮਗਰ ਦੀ ਸੂਆ ਦੂਜਾ ਸੂਈ ਹੈ ਬਈ ਇਹ।
ਸੂਆ ਕਿਹੜਾ ਸੂਈ ਆ? ਦੂਜਾ ਸੂਆ ਸੂਈ ਆ ਤੇ ਨਾੜਾਂ ਨੂੜਾਂ ਨਾਲ ਗੁੰਦੀ ਪਈ ਆ ਜਮਾਂ ਹਨਾ।
ਠੰਡੀ ਠੁੰਡੀ ਬਥੇਰੀ ਹੈ, ਚਾਹੇ ਐਂ ਬਿਆ ਬਾਈ, ਕੋਈ ਚੱਕਰ ਹੀ ਨਹੀਂਗਾ।
ਠੀਕ ਹੈ। ਸੋ ਵੀਰੋ ਮਿਲਕ ਵੇਨ ਵਗੈਰਾ ਦੇਖੋ ਤੇ ਚਾਰੇ ਥਣ ਪੀੜੀ ਦੇ ਪਾਵੇ।
ਧਾਰ ਧਾਰ ਵੀ ਐ ਦੇਖੀ ਲੈ,
ਠੀਕ ਹੈ।
ਕੋਈ ਐ ਕੋਈ ਚੱਕਰ ਹੀ ਨਹੀਂਗਾ।
ਐਸਟੀਮੇਟ ਆਪਾਂ ਲਾ ਕੇ ਚੱਲੀਏ ਦੁੱਧ ਵਾਲੇ ਤੋਂ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਬਈ ਪੱਚੀ ਕਿਲੋ ਖੁੱਲ੍ਹਾ ਹੀ ਆਰਾਮ ਨਹੀਂ ਦੇ ਦੂ।
ਤੇ ਬਾਕੀ ਚੋਣ ਚਾਣ ਬੜਾ ਪਿਆਰਾ ਮੋਟਾ ਚੋਣ ਆ ਹਨਾ।
ਹਾਂ,
ਕਹਿੰਦਾ ਆਪਾਂ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਪਰਚੇਸ ਕਰ ਲੈਣੋ।
ਜਿਹੜਾ ਮਰਜੀ ਵੀ ਪੱਚੀ ਕਿਲੋ ਮੰਨ ਕੇ ਲੈ ਲੈ ਬੈਠ ਨੂੰ
ਠੀਕ ਹੈ। ਸੋ ਵੀਰੋ ਪਿਓਰ ਪੰਜਾਬ ਵਾਲੀ ਜਰਸੀ, ਮੂੰਹ ਮੱਥਾ ਟੋਆ ਵਗੈਰਾ ਦੇਖੋ ਤੇ ਹਵਾਨੇ ਤੇ ਨਾੜਾ ਵਗੈਰਾ ਦੇਖੋ, ਜਮਾ ਰਿੰਕਲਸ ਦੇਖੋ ਪੂਰੇ ਐ ਚਾਰੇ ਪਾਸੇ ਡੂਮਣੇ ਮਖਿਆਲ ਵਾਂਗੂ ਗੁੰਦੀ ਪਈ ਆ ਜਮਾ, ਤੇ ਮੂੰਹ ਮੱਥੇ ਲੱਗਦੇ ਪੂਰੀ ਵਧੀਆ ਸਾਫ ਸੁਥਰੀ। ਤੇ ਲੇਵਾ ਦੇਖੋ ਜਮਾ, ਲੇਵਾ ਲੈ ਕੇ ਕਰਮ ਵਾਲੇ ਤੋਂ ਤੁਰਿਆ ਨਹੀਂ ਜਾਂਦਾ। ਜਿੰਨਾ ਮੰਨ ਕੇ ਚੱਲੋ ਵੀ ਇਹ ਪਾਲਾਂਗੇ ਓਨਾ ਹੀ ਕੱਢ ਲਾਂਗੇ, ਚੰਗੀ ਕੇਅਰ ਕਰ ਲਾਂਗੇ ਤਾਂ ਉਹ ਪੱਚੀ ਤੋਂ ਪਲੱਸ ਵੀ ਪਾਊਗੀ, ਕਿਉਂਕਿ ਹਵਾਨੇ ਦੀ ਇੰਨੀ ਸਾਫ ਸੁਥਰੀ ਆ। ਸੋ ਦੇਖੋ ਚਾਰੇ ਥਾਂ ਨਿਖੜਵੇਂ ਸਾਫ ਸੁਥਰੇ ਬਿੱਥੀ ਤੇ ਜਮਾ।
ਬਈ। ਠੰਡੀ ਇੰਨੀ ਕਿ ਜਿੱਧਰ ਹੀ ਮਰਜੀ ਪਾਸੇ ਬੈਠੀ ਚੱਲ, ਕੋਈ ਐ ਦਿੱਕਤ ਵਾਲੀ ਗੱਲ ਹੀ ਨਹੀਂ ਕੋਈ ਹੈਗੀ।
ਠੀਕ ਹੈ। ਚਾਹੇ ਦੋ ਜਾਣੇ ਬੈਠੀਆਂ ਜਾਂ ਤਿੰਨ ਬੈਠੀ ਆ, ਠੀਕ ਹੈ, ਕੋਈ ਦਿੱਕਤ ਹੀ ਨਹੀਂ ਜਮਾ।
ਮੈਂ ਕਿਹੜਾ ਚਾਚਾ ਦਸ ਜਣੇ ਬੈਠੀ ਜਾਣ ਚਾਹੇ, ਮੈਂ ਕਹਣਾ ਕੋਈ ਮਸਲਾ ਹੀ ਨਹੀਂ ਹੈ ਬਾਈ। ਜਿੱਦਨੇ ਮੰਨ ਕੇ ਚੱਲ ਵੀ ਪੱਚੀ ਦਿਨ ਹੋ ਗਏ, ਜਿੱਦਨੇ ਆਪਦੇ ਲੇਵੇ ਦਾ ਰੁਖ ਹੋਇਆ ਉਹਦੇ ਮੈਂ ਕਿਹਾ ਦੋ ਘੜੇ ਜਾਂ ਦੇਖੀ ਚੱਲੀ ਜਾਏ,
ਠੀਕ ਹੈ, ਠੀਕ ਹੈ। ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਜਿਹੜਾ ਮਰਜੀ ਮੰਨ ਕੇ ਲੈ ਲੈ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਲੈਣ ਦੇਣ ਹੀ ਹੈਗਾ, ਬਾਨਵੇਂ ਹਜ਼ਾਰ ਦੀ ਰੇਟ ਦਵਾਂਗੇ।
ਮਾੜਾ ਮੋਟਾ ਮਾਨ ਤਾਨ।
ਮਾਨ ਤਾਨ ਆਏ ਗਏ ਬੰਦੇ ਮਾਨ ਤਾਨ ਕਰ ਦਾਂਗੇ।
ਠੀਕ ਹੈ। ਦੂਜੇ ਨੰਬਰ ਜਿਹੜੇ ਪਏ ਦੇਖੀ ਜਾਂਦੇ ਆ।
ਇਹ ਬਾਈ ਦੂਜਾ ਸੂਆ ਵੈੜ ਹੁੰਦੀ ਹੈਗੀ, ਇਹਨੇ ਇੱਕੀ ਕਿਲੋ ਦਾ ਤਾਂ ਪਹਿਲਾਂ ਨੇ ਦਿੱਤਾ ਹੋਇਆ ਇਹਦਾ ਵੀਹ ਇੱਕੀ ਕਿਲੋ।
ਠੀਕ ਹੈ, ਠੀਕ ਹੈ। ਇਹ ਗੱਬਣਾ ਹਨਾ,
ਇਹ ਗੱਬਣਾ ਬਾਈ, ਹਜੇ ਇਹਦਾ ਇੱਕ ਹਫ਼ਤਾ ਪੈਂਡਿੰਗ ਪਿਆ ਇਹਦਾ।
ਇੱਕ ਹਫਤਾ ਸੂਣ ਚ ਬਾਕੀ, ਧੋਰੀ ਬਾਹਰ ਨੂੰ। ਸੋ ਵੀਰ ਹਫਤਾ ਸੂਣ ਚ ਬਾਕੀ, ਪਹਿਲੇ ਸੂਏ ਵੀਹ ਇੱਕੀ ਕਿਲੋ ਦੁੱਧ ਪਾਇਆ ਵਾ ਤੇ ਇਹ ਵੀ ਮੰਨ ਕੇ ਚਲੋ ਜਿੱਦਣ ਤਿਆਰ ਹੋ ਗਈ ਗੱਲਾਂ ਕਰਾ ਦੂਗੀ। ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਲੇਵੇ ਦੇ ਵਿੱਚ ਵਿੱਥੀ ਇਹਦੇ ਵੀ ਬਹੁਤ ਪਈ ਆ ਹਨਾ। ਤੇ
ਮੈਂ ਕਹਣਾ ਬਈ ਢੱਲਾਂ ਢੁੱਲਾਂ ਬਹੁਤ ਪਈਆਂ ਨੇ ਬੈਠਦੀਆਂ, ਹੱਥੀ ਚਵਾਈ ਚਾਹੇ ਚੋਲੇ ਬੰਦਾ ਚਾਹੇ ਲਾਲੇ ਮਸ਼ੀਨ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ
ਠੀਕ ਆ, ਗੋ ਠੀਕ ਹੈ, ਗੋਲਡਨ ਕਲਰ ਆ ਤੇ ਪਿਆਰੀ ਪੂਰੀ ਰਾਜੀ ਰੂਜੀ ਬਹੁਤ ਆ ਹਨਾ।
ਬਈ। ਨਵਾਈਆਂ ਤਾਂ ਨਹੀਂ ਹੈਗੀਆਂ, ਨਹੀਂ ਤਾਂ ਮੰਨ ਕੇ ਚੱਲੇ ਮੂੰਹ ਦੇਖ ਲੈਂਦਾ ਗਾਵਾਂ ਦੇ ਵਿੱਚ ਦੀ ਤੇ ਵੀ ਐਂ ਦਾ ਠੰਡ ਠੁੰਡ ਕਰਕੇ ਨਵਾਈਆਂ ਨਹੀਂ ਬੜਾ ਹੈਗੀਆਂ।
ਠੀਕ ਹੈ। ਖਾਣ ਪੀਣ ਨੂੰ ਵੀ ਪੂਰੀ ਖੁੱਲੀ ਆ ਹਨਾ।
ਮੈਂ ਕਹਣਾ ਖੁੱਲੀਆਂ ਨੇ ਵੀਰੇ, ਜਿਹੜਾ ਮਰਜ਼ੀ ਵਜਾ ਲੱਕੜਾਂ ਬਰੀਕ ਬਰੀਕ ਚਾਹੇ ਲੱਕੜਾਂ ਕੁਤਰ ਕੇ ਪਾ ਦੇ, ਉਹ ਵੀ ਖਾ ਜਾਣਗੀਆਂ ਬੜਾ। ਮੈਂ ਦੁੱਧ ਪੱਚੀ ਕਿਲੋ ਮੰਨ ਕੇ ਲੈ ਲੈ ਬਾਈ ਚਾਹੇ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ? ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਈ ਇਹਦਾ ਹੀ ਬਾਨਵੇਂ ਹਜ਼ਾਰ ਰੁਪਏ ਹੈਗਾ।
ਥੋੜਾ ਬਹੁਤਾ ਮਾਨਤਾਨ ਹੋ ਜਾਊਗਾ।
ਮਾਨਤਾਨ ਕਰਨ ਗਏ ਗਏ ਬੰਦੇ ਦਾ ਮਾਨਤਾਨ ਕਰ ਦਾਂਗੇ।
ਠੀਕ ਹੈ। ਸੋ ਉਹਦਾ ਰੇਟ ਵੀ ਚੀਜ਼ਾਂ ਹਿਸਾਬ ਨਾਲ ਜਮਾ ਜੈਨੂਅਨ ਆ ਤੇ ਸਾਫ ਸੁਥਰੀ ਪੂਰੀ ਰਾਜੀ ਸਮੀ ਬੜੀ ਵੀ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਤੇ ਥਣ ਦੇਖ ਸਕਦੇ ਹੋ, ਹੱਥੀ ਚਵਾਈ ਵਾਲਾ ਥਣ ਆ, ਚਾਰੇ ਨਿਖਣਵੇਂ ਸਾਫ ਸੁਥਰੇ ਬਿੱਥੀ ਤੇ ਥਣਾਂ ਦੀ ਹੈਗੀ। ਤੀਜੇ ਨੰਬਰ ਆਪਣੀ ਕਾਫੀ ਕਲਰ ਜਰਸੀ ਦੇਖੀ ਜਾਂਦੇ ਆ।
ਇਹ ਵੀ ਬਾਈ ਦੂਜਾ ਸੂਆ ਸੂੰਦੀ ਹੈਗੀ। ਇਹਨੇ ਮੰਨ ਕੇ ਚੱਲੀ ਵੀ ਮਾਲਕ ਕਹਿੰਦੇ ਵੀ ਛੱਬੀ ਕਿਲੋ ਦਾ ਚੋਇਆ ਵੀ ਹੈਗਾ।
ਠੀਕ ਹੈ,
ਠੀਕ ਹੈ ਨਾ ਗੱਲ, ਵੀ ਜਿਹੜਾ ਆਪਾਂ ਨੂੰ ਦੱਸਿਆ ਵੀ ਆਪਾਂ ਉਹ ਹਕੀਕਤ ਦੱਸੀ ਹੈਗੀ।
ਠੀਕ ਹੈ।
ਵੀਰ ਇਹਨੂੰ ਵੀਹ ਕਿਲੋ ਮੰਨ ਕੇ ਲੈ ਲੇ, ਇਹਨੂੰ ਪੱਚੀ ਕਿਲੋ ਮੰਨ ਕੇ ਲੈ ਲੇ, ਇਹਨੂੰ ਲੈ ਲੇ ਤੀਹ ਕਿਲੋ ਮੰਨ ਕੇ, ਉਹ ਅਗਲੇ ਦੀ ਵੀਰੇ ਸਮਝ ਆਏਗੀ
ਕਹਿੰਦੇ ਬਾ ਪੱਚੀ ਛੱਬੀ ਦੀ ਦਮ ਰੱਖਦੀ ਆ।
ਵੀ ਬਾਈ ਪੱਚੀ ਕਿਲੋ ਵਾਲੀ ਤਾਂ ਹੈਗੀ ਹੈਗੀ, ਕਿਉਂਕਿ ਬਾਡੀ weight ਲੰਮੀ ਦੇ ਕਿੰਨੀ ਆ, ਪਹਿਲਾਂ ਐਚ ਐਫ ਤੋਂ ਵੀ ਵੱਧ ਲੰਮੀ ਵੈੜ ਹੈਗੀ।
ਠੀਕ ਹੈ,
ਠੀਕ ਹੈ ਨਾ ਗੱਲ, ਵੀ ਚਲੋ ਹਾਈਟ ਜਿੰਨੇ ਜਰਸੀ ਵਾਲੀ ਹੁੰਦੀ ਹੈਗੀ, ਹਾਈਟ ਤਾਂ ਜਰਸੀ ਵਾਲੀ ਵੀ ਹੈਗੀ, ਐਂ ਨਹੀਂ ਆਪਾਂ ਛੋਟੀ ਨਹੀਂ ਕਹਿ ਸਕਦੇ ਕਿ ਲੇਵੇ ਦਾ ਰੁੱਖ ਆਪਣਾ ਦੇਖਣਾ ਹੋਵੇ ਅੱਜ ਦੀ ਘੜੀ ਹੈ ਕੱਚੀ ਹੈ, ਇੱਕ ਹਫ਼ਤਾ ਪੈਂਡਿੰਗ ਪਿਆਗਾ।
ਠੀਕ ਹੈ।
ਹਾਲੇ ਤੋਰੀ
ਹਫਤਾ ਬਾਕੀ ਆ ਤੇ ਪੱਚੀ ਛੱਬੀ ਦੀ ਹਵਾ ਨਾਲ ਗਵਾਹੀ ਭਰਦਾ।
ਤੋਰੀ ਮੜੀ।
ਤੇ ਰੇਟ ਕੀ ਰਹੂ ਇਹਦਾ?
ਰੇਟ ਇਹਦਾ ਬਾਈ ਢਿੱਲੋਂ ਬਾਨਵੇਂ ਹਜ਼ਾਰ ਰੁਪਏ ਹੈਗਾ। ਠੀਕ ਹੈ ਨਾ ਗੱਲ, ਜੇ ਕੋਈ ਵੀਰ ਤਿੰਨੇ ਇਕੱਠੀਆਂ ਜਰਸੀਆਂ ਲੈਣਾ ਚਾਹੁੰਦਾ ਹੋਵੇ ਤਾਂ ਐ ਮੰਨ ਕੇ ਚੱਲ ਵੀ ਡੇਢ ਸੌ, ਦੋ ਸੌ, ਢਾਈ ਸੌ ਕਿਲੋਮੀਟਰ ਤੱਕ ਵੀ ਆਪਾਂ ਪਹੁੰਚ ਕਰ ਦਾਂਗੇ,
ਠੀਕ ਹੈ। ਅੱਛਾ, ਗੱਡੀ ਦਾ ਕਿਰਾਇਆ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ ਬਈ ਢਾਈ ਸੌ ਕਿਲੋਮੀਟਰ ਤੱਕ।
ਬਾਕੀ ਤਿੰਨ ਨੰਬਰ ਬੈਠ ਦੇਖੀ ਨਾ, ਟੋਆ ਟਾ ਕੰਨ ਨਿੱਕਾ ਨਿੱਕਾ।
ਜੇ ਤਿੰਨਾਂ ਦਾ ਭਾਅ ਬਣਾਉਣਾ ਹੋਵੇ ਤਿੰਨਾਂ ਢਾਈ ਸੌ ਕਿਲੋਮੀਟਰ ਤੱਕ ਆਪਾਂ ਪਹੁੰਚ ਕਰ ਦਾਂਗੇ।
ਠੀਕ ਹੈ। ਇਹਦੀ ਬੇਲ ਬੂਲ ਬੜੀ ਤਕੜੀ ਹੈ ਹਨਾ।
ਬੇਲ ਤਾਂ ਬਈ ਲੰਮੀ ਲੰਮੀ ਦਾ ਬਥੇਰੀ ਹੈ ਬੈੜਾ।
ਠੀਕ ਹੈ।
ਐ ਮੰਨ ਕੇ ਤਿੰਨੇ ਬੜਾ ਬਾਈ ਪੱਚੀ ਕਿਲੋ ਦੀ ਔਸਤ ਦੀ ਆਪਾਂ ਮੰਨ ਸਕਦੇ ਹਾਂ, ਬੜਾ ਵੀ ਪੱਚੀ ਕਿਲੋ ਆਰਾਮ ਨਹੀਂ ਦੁੱਧ, ਪਚੱਤਰ ਕਿਲੋ ਦਾ ਤਿੰਨੇ ਬੜਾ ਆਰਾਮ ਨਹੀਂ ਦੇਣੀ ਹੈ।
ਤਿੰਨੇ ਬੈੜਾ ਸੱਤਰ ਕਿਲੋ ਦੁੱਧ, ਪੈਂਤੀ ਕਿਲੋ ਟਾਈਮ ਦਾ ਚੋਣਗੀਆਂ।
ਹਾਂ ਬਾਈ ਪਚੱਤਰ ਕਿਲੋ ਦਾ ਆਰਾਮ ਹੀ ਦੇਣੀ ਹੈ, ਪੈਂਤੀ ਕਿਲੋ ਦਾ ਪਲੱਸ ਹੀ ਦੁੱਧ ਦੇਣੀ ਹੈ ਬੜਾ।
ਠੀਕ ਹੈ।
ਹਾਂ
ਅੱਗੇ ਆ ਗਈ ਚਾਰ ਨੰਬਰ ਤੇ ਸੂਈ ਸਵਾਈ ਕਾਲੇ ਰੰਗ ਵਾਲੀ।
ਇਹਨੂੰ ਬਾਈ ਅੱਜ ਤੀਜਾ ਲੈਣਾ ਸੂਈ ਨੂੰ ਬਾਈ ਢਿੱਲੋਂ, ਹੁਣ ਵੀਹ ਕਿਲੋ ਐਨ ਕੰਡੇ ਵਾਲਾ ਤਿਆਰ ਆਗਾ, ਦੋ ਤਿੰਨ ਟਾਈਮ ਵੀ ਚਵਾ ਦਾਂਗੇ ਆਪਾਂ।
ਠੀਕ ਹੈ। ਦੋ ਟਾਈਮ ਚਵਾ ਦਾਂਗੇ। ਬੱਚਾ ਕੀ ਆ ਗਿਆ?
ਮਗਰ ਬੱਸਾ ਵੀਰੇ ਇਹਦੇ ਦੂਜਾ ਸੂਆ ਬੈੜ ਸੂਈ ਵੀ ਆ, ਨਮਾਈ ਨਮੂਈ ਆਪਾਂ ਤਾਂ ਨਹੀਂ ਵੀ ਪਤਾ ਹੀ ਆ ਕਿ ਜਦੋਂ ਆਪਾਂ ਨਵਾ ਦਿੰਦੇ ਆ ਉਦੋਂ ਟੈਂਪਰੇਚਰ ਟੁੱਟ ਜਾਂਦਾ ਬੜਾਂ ਦਾ, ਫਿਰ ਐ ਬੁਖਾਰ ਬੂਰ ਜਾਂ ਕੋਈ ਹੋਰ ਹਨਾ, ਫਿਰ ਉਦੋਂ ਗੱਲ ਹੁੰਦੀ ਹੈਗੀ।
ਠੀਕ ਹੈ। ਦੂਜਾ ਸੂਆ ਸੂਈ ਸਵਾਈ। ਠੀਕ ਹੈ, ਠੀਕ ਹੈ।
ਐ ਮੰਨ ਕੇ ਚੱਲੋ ਜਦੋਂ ਵੀਹ ਕੁ ਦਿਨ ਹੋ ਗਏ ਉਦੋਂ ਆਪਾਂ ਨਵਾਵਾਂਗੇ, ਨਹੀਂ ਆਪਾਂ ਇਹਦਾ ਤੀਹ ਕਿਲੋ ਵੀ ਆਪਾਂ ਦੁੱਧ ਦਾ ਬੈੜ ਦਾ ਆਪਾਂ ਨਪਾ ਕੇ ਦੇ ਦਾਂਗੇ ਜਦੋਂ ਐ ਪੱਚੀ ਦਿਨ ਹੋ ਗਏ ਬਾਈ, ਜੋ ਆਪਦੇ ਲੈਵਲ ਤੇ ਹੈਗੀ।
ਇਹਦਾ ਇਹਦਾ ਰੇਟ ਕੀ ਰਹੂਗਾ?
ਰੇਟ ਇਹਦਾ ਵੀਰੇ ਅੱਜ ਦਾ ਹੈਗਾ ਇੱਕ ਲੱਖ ਤੇ ਦਸ ਹਜ਼ਾਰ ਦੀ ਵੈੜ ਦੇਵਾਂਗੇ ਆਪਾਂ।
ਦੁੱਧ ਤੀਹ ਦਾ ਦਮ ਰੱਖਦੇ ਆ।
ਤੀਹ ਦਾ ਦਾਮ ਖੁੱਲਾ ਰੱਖਦੇ ਆ, ਵੀਹ ਕਿਲੋ ਤੋਂ ਉੱਤੇ ਹੀ ਤਿਆਰ ਹੋਊਗਾ, ਆਪਾਂ ਵੀਹ ਕਿਲੋ ਕਹਿ ਕੇ ਦਿੰਦੇ ਵੀ ਹੁਣ ਵੀਹ ਕਿਲੋ ਤਿਆਰ ਆ ਜੀ, ਤੀਜਾ ਦਿਨ ਸੂਈ ਨੂੰ, ਜਿਤਨੇ ਪੱਚੀ ਦਿਨ ਹੋ ਗਏ ਦੁੱਧ ਤੀਹ ਕਿਲੋ ਕੰਡੇ ਵਾਲਾ ਪਾ ਕੇ ਦੇ ਦਾਂਗੇ ਆਪਾਂ।
ਠੀਕ ਹੈ। ਚੋਣ ਚਵਾ ਇੱਕ ਨੰਬਰ ਦਾ,
ਬਾਈ ਮੈਂ ਕਹਿਣਾ ਚਾਹੇ ਯਾਰ ਇੰਨੀ ਕੁ ਠੰਡੀ ਆ ਵਿਚਾਰੀ ਵੀ ਚਾਹੇ ਦੇਖੀ ਲੈ ਹੁਣ ਬਹਿ ਜਾਏ, ਮੈਂ ਕਹਿਣਾ ਕੋਈ ਚੱਕਰ ਹੀ ਨਹੀਂ ਬਾਈ, ਲੈ ਮਾਰਦੇ ਧਾਰਾਂ ਹੀ ਮਾਰਦੇ ਨੇ
ਜਿਵੇਂ ਮਰਜ਼ੀ ਧਾਰਾ ਮਾਰੀ ਚਲੋ, ਕੋਈ ਦਿੱਕਤ ਹੀ ਨਹੀਂ। ਠੀਕ ਹੈ, ਠੀਕ ਹੈ, ਚਲੋ ਓਕੇ ਜਮਾ।
ਲੈ ਵੀ ਐਂ।
ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ। ਦੂਜਾ ਸੂਆ ਸੂਈ ਸਵਾਈ, ਵੀਹ ਲੀਟਰ ਦੁੱਧ ਨੈਟ ਮੈਨ ਨਾਲ ਹਾਜ਼ਰ, ਰਾਜੀ ਰੂਜੀ ਚਾਪੜ ਵਰਗੀ ਬੈਠ ਪਈ ਆ, ਬਲੈਕ ਕਲਰ ਦੇ ਵਿੱਚ ਆ ਗਈ ਤੇ ਦੁੱਧ ਦੀ ਕਪੈਸਿਟੀ ਰੱਖਦੇ ਆ ਤੀਹ ਕਿਲੋ ਦੀ। ਫੇਸ ਕੁਆਲਿਟੀ ਦੇਖੋ, ਮੂੰਹ ਮੱਥਾ ਸੋਹਣਾ ਚੰਗਾ, ਮਗਰ ਬੱਚਾ, ਜੇਰ ਜੋਰ ਜਮਾ ਓਕੇ ਆ।
ਬਾਈ ਵੀਡੀਓ ਬਣੀ ਵੀ ਹੈ, ਜਿੰਨੀਆਂ ਆਪਣੇ ਕੋਲ ਗਾਵਾਂ ਸੂਈਆਂ ਨੇ ਵੀਰੇ, ਕਿਸੇ ਦੀ ਵੀ ਜੇਰ ਆਏ ਨਹੀਂ ਆਪਾਂ ਕਹਿ ਸਕਦੇ ਵੀ ਪਈ ਨਹੀਂ।
ਠੀਕ ਹੈ, ਠੀਕ।
ਕੱਲੀ ਕੱਲੀ ਦੀ ਬੈੜ ਦੀ ਵੀਡੀਓ, ਟਾਈਮ, ਡੇਟ ਸਾਰਾ ਕੁਝ ਐਂ ਪਤਾ ਲੱਗ ਜੂ ਵੀ ਕਿਹੜੇ ਦਿਨ ਬੈੜ ਸੂਈ ਵੀ ਹੈਗੀ।
ਨੰਬਰ ਬੋਲ ਦੇ ਆਪਣਾ।
ਬਾਈ ਫੋਨ ਨੰਬਰ ਹੈ ਅਠਾਨਵੇਂ ਸਤੱਤਰ ਛਿਆਸੀ ਬਿਆਸੀ ਉਨਾਨਵੇਂ। ਪਹਿਲਾਂ ਐਂ ਬੈੜ ਦੇਖ ਲੈ ਬਈ ਕਿੰਨੀ ਚੌੜੀ ਆ ਮੱਝ, ਇੰਨੀ ਚੌੜੀ ਹੈਗੀ, ਕੋਈ ਆਪਾਂ ਐ ਨਹੀਂ ਇਹਨੂੰ ਲੱਸੀ ਲਾਮੀ ਕਹਿ ਸਕਦੇ ਬੈੜ ਨੂੰ ਵੀ ਦੁੱਧ ਨਾਲੇ ਲੇਵੇ ਫਿਕਸ ਹੈਗਾ, ਕੋਈ ਇਹਦੇ ਆਪਾਂ ਲੇਵੇ ਦੇ ਭਾਲ ਨਹੀਂ, ਕੋਈ ਹਿਸਾਬ ਨਹੀਂ ਗੀ।
ਠੀਕ ਹੈ, ਠੀਕ ਹੈ,
ਰਾਮ ਨੇ ਜਿਤਨੇ ਇਹਨੇ ਯਾਰ ਪੀਕ ਲੈਵਲ ਫੜ ਲਿਆ ਬਾਈ, ਉਤਨੇ ਦੇਖਣ ਵਾਲੀ ਹੋਊ। ਬਾ ਕਮਾਲ ਤਿਆਰ ਹੋਣੀ ਹੈ ਵੈੜ ਨਹੀਂ।
ਠੀਕ ਹੈ।
ਹਾਂ,
ਇਹ ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਪਿੰਡ ਜ਼ਿਲ੍ਹਾ ਬਰਨਾਲਾ ਬਾਈ। ਤੇ ਆਏ ਮੰਨ ਕੇ ਚੱਲ ਵੀ ਜਦੋਂ ਮਰਜ਼ੀ ਵੀਰ ਆਏ, ਦਸ ਬਾਰਾਂ ਗਾਵਾਂ ਤਾਂ ਆਪਣੇ ਕੋਲ ਹਰ ਟਾਈਮ ਹੁੰਦੀ ਹੀ ਹੁੰਦੀਆਂ ਨਹੀਂ ਆ।
ਠੀਕ ਹੈ।
ਆਂਦਾ ਗਾਵਾਂ ਆਪਣੇ ਕੋਲ ਹੋਰ ਵੀ ਹੈਗੀਆਂ ਨੇ ਸੂਈਆਂ ਵੀ ਆ, ਉਹ ਦੁੱਧ ਤੇ ਆਈ ਜਾਂਦੀਆਂ ਨੇ, ਕੋਈ ਗੱਲ ਹੁੰਦਾ ਹਲੀ ਚੌਵੀ ਪੱਚੀ ਪੱਚੀ ਕਿਲੋ ਤਿਆਰ ਆ ਦੁੱਧ।
ਠੀਕ। ਸੋ ਵੀਡੀਓ ਦੇਖਣ ਲਈ।